ਹਾਂਜੀ, ਤੀਹ ਨਵੰਬਰ ਨੂੰ ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ BROTA ਰਿਲੀਜ਼, ਪੰਜਾਬ 'ਚ ਮਚਿਆ ਬੇਮਿਸਾਲ ਸ਼ੋਰ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣੇ ਚੈਨਲ PunjabUpdateLive ਤੇ ਦਿਲੋਂ ਸਵਾਗਤ ਕਰਦਾ ਹਾਂ, ਜਿੱਥੇ ਹਰ ਅਪਡੇਟ ਮਿਲਦੀ ਹੈ ਬਿਲਕੁਲ ਸੱਚੀ ਤੇ ਸਭ ਤੋਂ ਪਹਿਲਾਂ। ਬ੍ਰੇਕਿੰਗ ਨਿਊਜ਼, ਸਿੱਧੂ ਮੂਸੇਵਾਲੇ ਦੀ ਨਵੀਂ ਐਂਟਰੀ ਨੇ ਬਦਲਿਆ ਮਾਹੌਲ। ਦੋਸਤੋ, ਤੀਹ ਨਵੰਬਰ ਨੂੰ ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ BROTA ਰਿਲੀਜ਼ ਹੋ ਰਿਹਾ ਹੈ ਅਤੇ ਪੋਸਟਰ ਆਉਂਦੇ ਹੀ ਸੋਸ਼ਲ ਮੀਡੀਆ ਤੇ ਸੱਚਮੁੱਚ ਇੱਕ ਬਲਾਸਟ ਕਰ ਦਿੱਤਾ ਹੈ। ਇੰਸਟਾਗ੍ਰਾਮ ਹੋਵੇ ਜਾਂ ਫੇਸਬੁੱਕ, YouTube ਜਾਂ ਸਨੈਪਚੈਟ, ਹਰ ਥਾਂ ਇੱਕੋ ਹੀ ਗੱਲ ਚੱਲ ਰਹੀ ਹੈ, BROTA ਆ ਰਿਹਾ ਹੈ। ਤੇ ਜਦੋਂ ਬਰੋਟੇ ਦਾ ਪੋਸਟਰ ਪਬਲਿਕ ਕੀਤਾ ਗਿਆ, ਉਦੋਂ ਕੁਝ ਘੰਟਿਆਂ ਵਿੱਚ ਹੀ ਇਹ ਟ੍ਰੈਂਡ ਤੋਂ ਟੌਪ ਤੇ ਚੜ੍ਹ ਗਿਆ। ਫੈਨਾਂ ਦੇ ਕਮੈਂਟ ਪੜ੍ਹ ਕੇ ਲੱਗ ਰਿਹਾ ਹੈ ਕਿ ਗਾਣਾ ਮਾਰਕੀਟ ਹੀ ਨਹੀਂ, ਸਾਰੀ ਇੰਡਸਟਰੀ ਹਿਲਾ ਦੇਵੇਗਾ। ਸਿੱਧੂ ਦੇ ਫੈਨ ਕਹਿ ਰਹੇ ਹਨ, Sidhu Moosewala is forever, BROTA vibe is dangerous, industry ready ਹੋ ਜਾਓ। ਇਹੋ ਜਿਹੇ ਕਮੈਂਟ ਆ ਰਹੇ ਨੇ। ਸਿੱਧੂ ਦਾ ਐਟੀਟਿਊਡ, ਉਸ ਦੀ ਸਟਾਈਲ ਤੇ ਪੋਸਟਰ ਦੀ ਵਾਈਬ, ਹਰ ਚੀਜ਼ 'ਚ ਕਮਾਲ ਦੀ ਐਗਰੈਸ਼ਨ ਅਤੇ ਐਨਰਜੀ ਦਿਖ ਰਹੀ ਏ। PunjabUpdateLive exclusive theme ਕਿਹੜੀ ਹੋ ਸਕਦੀ ਹੈ, ਆਜੋ ਜਾਣੋ। BROTA ਸ਼ਬਦ ਆਪ ਵਿੱਚ ਹੀ ਪਿੰਡ ਦੀ ਰੂਹ ਰੱਖਦਾ ਏ। ਲੱਗਦਾ ਏ ਗਾਣੇ ਵਿੱਚ ਸਿੱਧੂ ਆਪਣੀ ਜਜ਼ਬਾਤੀ ਸਾਈਡ ਨੂੰ ਵੀ ਛੇੜੇਗਾ ਅਤੇ ਆਪਣੀ ਹਾਰਡ ਹਿੱਟਿੰਗ ਰਿਐਲਿਟੀ ਨੂੰ ਵੀ। ਅਸੀਂ ਸੋਚਦੇ ਹਾਂ ਕਿ ਮਿਊਜ਼ਿਕ ਵੀ ਹੈਵੀ ਬੀਟ ਨਾਲ ਹੋਵੇਗੀ ਤੇ ਲਿਰਿਕਸ ਸਿੱਧੂ ਦੀ ਲੈਗੇਸੀ ਨੂੰ ਹੋਰ ਮਜ਼ਬੂਤ ਕਰਨ ਵਾਲੇ ਹੋਣਗੇ। ਦੁਨੀਆ ਭਰ ਵਿੱਚ ਸਿੱਧੂ ਦੇ ਫੈਨ ਹੋ ਰਹੇ ਨੇ ਪਾਗਲ, ਤੀਹ ਨਵੰਬਰ ਲਈ ਕਾਊਂਟਡਾਊਨ ਸ਼ੁਰੂ। ਪੰਜਾਬ ਤੋਂ ਲੈ ਕੇ ਕੈਨੇਡਾ, ਯੂਕੇ ਅਤੇ ਆਸਟ੍ਰੇਲੀਆ, ਹਰ ਜਗ੍ਹਾ ਸਿੱਧੂ ਦੇ ਸਪੋਰਟਰਾਂ ਨੇ ਇੱਕ ਕੰਮ ਕੀਤਾ ਹੋਇਆ ਹੈ, ਤੀਹ ਨਵੰਬਰ BROTA ਦਾ ਕਾਊਂਟਡਾਊਨ ਲਗਾ ਦਿੱਤਾ ਹੈ। ਟਿਕਟੋਕ, YouTube short ਅਤੇ ਇੰਸਟਾ ਰੀਲ, ਹਰੇਕ ਜਗ੍ਹਾ ਸਿਰਫ ਇੱਕ ਹੈਸ਼ਟੈਗ ਟ੍ਰੈਂਡ ਕਰ ਰਿਹਾ ਹੈ, BROTA SidhuMoosewala PunjabUpdateLive. ਕਈ ਫੈਨਾਂ ਤੇ ਆਪਣੀ ਗੱਡੀਆਂ ਤੇ ਅਤੇ ਘਰਾਂ ਬਾਹਰ BROTA ਦੇ ਪੋਸਟਰ ਲਾ ਦਿੱਤੇ ਨੇ। ਹਾਈਪ ਇੰਨੀ ਵੱਧ ਚੁੱਕੀ ਹੈ ਕਿ ਐਕਸਪਰਟਸ ਕਹਿ ਰਹੇ ਹਨ BROTA YouTube ਦੇ ਰਿਕਾਰਡ ਤੋੜ ਸਕਦਾ ਹੈ। ਸਿੱਧੂ ਦਾ ਗਾਣੇ ਰਿਲੀਜ਼ ਤੋਂ ਪਹਿਲਾਂ ਹੀ ਬਹੁਤ ਰਿਕਾਰਡ ਬਣਾ ਚੁੱਕੇ ਨੇ ਤੇ BROTA ਉਸ ਤੋਂ ਵੀ ਵੱਡਾ ਰਿਕਾਰਡ ਬਣਾਵੇਗਾ। ਹਾਲਾਂਕਿ ਆਫੀਸ਼ੀਅਲ ਟਾਈਮ ਨਹੀਂ ਆਇਆ, ਪਰ ਫੈਨਸ ਦਾ ਮੰਨਣਾ ਹੈ ਕਿ ਇਹ ਗਾਣਾ ਸ਼ਾਮ ਜਾਂ ਰਾਤ ਨੂੰ ਰਿਲੀਜ਼ ਕੀਤਾ ਜਾ ਸਕਦਾ ਹੈ। ਕੁਝ ਕਮੈਂਟ ਇਹ ਕਰ ਰਹੇ ਨੇ ਕਿ ਗੀਤ ਵਿੱਚ ਸਿੱਧੂ ਦਾ ਇੱਕ ਅਨਸੀਨ ਟ੍ਰਿਬਿਊਟ ਹੋ ਵੀ ਸਕਦਾ ਹੈ। ਹੁਣ ਇਹ ਸੱਚ ਹੈ ਜਾਂ ਨਹੀਂ, ਇਹ ਸਿਰਫ ਰਿਲੀਜ਼ਿੰਗ ਦੇ ਦਿਨ ਹੀ ਪਤਾ ਲੱਗੇਗਾ। ਦੋਸਤੋ, ਸਿੱਧੂ ਮੂਸੇਵਾਲੇ ਦਾ BROTA ਸਿਰਫ ਇੱਕ ਗਾਣਾ ਨਹੀਂ, ਇਹ ਇੱਕ ਵਾਈਬ ਹੈ, ਇੱਕ ਜਜ਼ਬਾਤ ਹੈ ਅਤੇ ਪੰਜਾਬੀ ਮਿਊਜ਼ਿਕ ਦੀ ਲੈਗੇਸੀ ਦਾ ਸਭ ਤੋਂ ਤਾਕਤਵਰ ਸਿੰਬਲ ਹੈ। PunjabUpdateLive ਇਸ ਗੀਤ ਦੀ ਹਰ ਨਵੀਂ ਖਬਰ, ਹਰ ਛੋਟੀ ਵੱਡੀ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਲਿਆਉਂਦੇ ਰਹਾਂਗੇ ਅਤੇ ਇਸ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ ਅਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।